ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਹੀਪਰ ਆ, ਜਰਸੀ ਟੌਪ ਕਲਾਸ, ਇੱਕ ਗੱਭਣ ਚੈੱਕ ਪਾਸ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਹਾਂ, ਠੀਕ ਠਾਕ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਰੇਸ਼ਮ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਭਦੌੜ, ਨੈਣੇ ਵਾਲਾ 7 ਕਿਲੋਮੀਟਰ ਤੇ ਭਦੌੜ, ਨੈਣੇ ਵਾਲਾ 2 ਕਿਲੋਮੀਟਰ ਤੇ, ਇਧਰੋਂ ਤਪਾ 15 ਕਿਲੋਮੀਟਰ ਤੇ, ਨਾਲ ਬੱਲੋ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 82890 34127।
ਠੀਕ ਆ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੇ ਟਾਈਮ ਦੀ ਗੱਭਣ?
ਡਾਕਟਰ, ਇਹ 7 ਮਹੀਨੇ ਦੀ ਗੱਭਣ।
ਚੈੱਕ ਪਾਸ?
ਹਾਂ, ਘਰ ਦੀ ਵੱਛੀ ਆਪਣੀ, ਪਾਲੀ ਵੀ ਆ ਮੰਨ ਲਾ ਆਪਦੀ। ਚੈੱਕ ਪਾਸ ਆ, ਆਪਣੇ ਮਨੋਂ ਚੈੱਕ ਪਾਸ ਆ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ, ਚਾਹੇ ਆਪਦਾ ਡਾਕਟਰ ਨਾਲ ਲੈਵੇ, ਚਾਹੇ ਇੱਥੋਂ ਡਾਕਟਰ ਤੋਂ ਆਪਣੇ ਬੰਦੇ ਤੋਂ ਚੈੱਕ ਕਰਾ ਲੇ।
ਓਕੇ ਬਾਈ। ਠੀਕ ਆ ਬਾਈ, ਸਹੀ ਆ, ਜ਼ਰੂਰੀ ਆ ਬਾਈ।
ਝੋਲੀ ਝਾਲੀ ਦਿਖਾ ਦੇ ਵੱਛੀ ਦੀ, ਬਹੁਤ ਚੰਗੀ ਆ, ਚਾਰੇ ਥਣ ਇੱਕੋ ਜਿਹੇ ਆ।
ਝੋਲੀ ਬੜੀ ਕਮਾਲ। ਆਰਡਰ ਆ ਜਿਹੜਾ ਬਣਾਉਣਾ ਸਟਾਰਟ ਕਰ ਲਿਆ ਹਨਾ, ਬਹੁਤ ਸੋਹਣਾ ਆਰਡਰ ਤਿਆਰ ਕਰਦੀ ਆਉਂਦੀ ਆ।
ਹਾਂ, ਬਹੁਤ ਚੰਗੀ ਗੱਦੀ ਪੱਟੀ ਹੋਈ ਵੱਛੀ ਦੀ।
ਥਣ ਥੁਣ ਬਹੁਤ ਚੰਗਾ ਹਨਾ।
ਹਾਂ, ਜਰਸੀ ਆ ਮੰਨ ਲਾ।
ਲੈ ਮੂਹਰੋਂ ਵੀ ਲੇਵਾ ਜਿਹੜਾ ਪੱਟਣਾ ਸ਼ੁਰੂ ਕਰ ਲਿਆ ਕਰਮ ਵਾਲੀ ਨੇ।
ਹਾਂ, ਬੂਥ ਬਾਰ ਦਿਖਾ ਦੇ ਡਾਕਟਰ, ਦੰਦੀ ਖੀਰੀ ਆ।
ਸਹੀ ਆ, ਕੱਦ ਚੰਗਾ, ਪਲੀ ਵੀ ਚੰਗੀ ਆ, ਦੰਦੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ, ਦੰਦ ਕੋਈ ਚੱਕਰ ਨਹੀਂ।
ਲੈ ਦੰਦ ਦਿਖਾ ਦੇ,
ਵੀਡੀਓ 'ਚ ਦਿਖਾ ਵੀ ਦਿੰਦੇ ਆ।
ਇੱਧਰ ਦੀ ਦਿਖਾ,
ਲੈ ਇੱਧਰ ਦੀ ਦਿਖਾ ਦਿੰਦੇ ਆ। ਪੱਟ ਮੂੰਹ ਇਹਦਾ ਬਾਈ। ਲੈ ਬਾਈ ਦਿਖਾ ਦੇ।
ਕੋਈ ਬਹਿਲ ਵੀ ਨਹੀਂ ਪਾਈ ਵੀ ਮੰਨ ਵੀ ਉਹ ਚੀਜ਼ ਆ ਪਿਓਰ।
ਹਾਂ ਖੀਰੀ ਆ, ਜਮਾ ਖੀਰੀ ਆ। ਸਹੀ ਆ ਬਾਈ। ਫੇਸ ਦੀ ਬਿਊਟੀ, ਪਲੀ ਵੀ ਚੰਗੀ, ਪੂਰੀ ਜਾਨ ਵਾਲੀ, ਕੋਈ ਲੱਸੀ ਨਹੀਂ ਲਾਮੀ ਨਹੀਂ, ਪਲੀ ਵੀ ਫੁੱਲ।
ਬਹੁਤ ਚੰਗੀ ਆ, ਕੰਨ ਛੋਟਾ। ਹਾਂ, ਬੇਲ ਬੂਲ ਵਾਲੀ ਵੱਛੀ ਆ, ਕੋਈ ਅਮਨ ਛੋਟੀ ਨਾ ਮੰਨੇ।
ਟਾਈਮ ਵੀ ਕਿਹੜਾ ਰਹਿ ਗਿਆ, 7 ਮਹੀਨੇ ਦਾ ਬਾਈ ਦੱਸਦਾ ਹੀ ਆ, 2 ਮਹੀਨੇ ਪਏ ਆ ਬਸ।
ਹਾਂ, 2 ਮਹੀਨੇ ਵੱਛੀ ਦੇ ਰਹਿੰਦੇ ਆ।
ਰੁੱਤ ਵੀ ਬਹੁਤ ਚੰਗੀ ਆਉਂਦੀ ਆ, ਫੈਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ।
ਹਾਂ, ਬਹੁਤ ਚੰਗੀ ਰੁੱਤ ਚ ਆਉਂਦੀ ਆ। ਇਹ ਤਾਂ ਮੰਨ ਲਾ ਆਪਣਾ ਮਾਲ ਆ ਜਾਂਦਾ ਵੱਧ, ਕਈ ਵਾਰੀ ਆਪਣੇ ਬੰਨਣ ਦੀ ਜਗ੍ਹਾ ਦੀ ਤੰਗੀ ਆ ਤਾਂ ਵੇਚਦੇ ਆ, ਨਹੀਂ ਤਾਂ ਹੋਰ ਕੋਈ ਗੱਲ ਹੀ ਨਹੀਂ।
ਸਹੀ ਗੱਲ ਆ ਬਾਈ।
ਲੈ ਤੋਰਾ ਤਾਰਾ ਦਿਖਾ ਵੱਛੀ ਦਾ,
ਕਿਆ ਬਾਤ ਆ, ਇੱਕ ਨੰਬਰ ਤੋਰਾ, ਪਲੀ ਵੀ ਉੱਤੋਂ ਪੱਧਰ, ਝੋਲੀ ਤਾਂ ਬਾਈ ਇੱਕ ਨੰਬਰ ਆ।
ਝੋਲੀ ਝਾਲੀ ਦਿਖਾ ਡਾਕਟਰ ਮਗਰ ਦੇ ਕੋਈ ਵੱਛੀ ਦੀ ਬਹੁਤ ਚੰਗੀ ਆ।
ਆਰਡਰ ਬਣਾਉਣਾ ਸਟਾਰਟ ਕਰ ਲਿਆ ਕਰਮ ਵਾਲੀ ਨੇ।
ਹਾਂ
ਕੀ ਮੁੱਲ ਆ ਜਾਇਜ਼ ਆ ਭਰਾ?
ਡਾਕਟਰ, ਮੁੱਲ ਕਰਾਂਗੇ ਫੋਨ ਤੇ, ਕਰਾਂਗੇ ਜਾਇਜ਼।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਜਿਹੜਾ ਬੈਠ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਲੈ ਚੱਲ ਬਾਈ ਬੰਦ। ਬਿਊਟੀ ਦੇ ਕਰਮ ਵਾਲੀ ਦੀ ਕਿ ਨਹੀਂ ਬਾਈ?
ਲੈ ਸੈਣਕ ਸੂਣ ਵੱਛੀ ਦੇ ਬਹੁਤ ਟੌਪ ਦੀ ਆ, ਛੋਟਾ ਕੰਨ ਆ, ਬੋਦੀ ਵਾਲੀ ਜਰਸੀ ਆ ਮੰਨ।
ਸਹੀ ਸਹੀ ਹੈ। ਜਰਸੀ ਚ ਆ ਜਾਂਦੀ ਆ। ਆਰਡਰ ਬਹੁਤ ਬਣਾਊ ਜਿਹੜੇ ਹਿਸਾਬ ਨਾਲ ਹੁਣੇ ਤੋਂ ਤਿਆਰੀ ਕਰ ਲਈ ਨਾ ਬੈਠ ਨੇ।
ਬਹੁਤ ਬਣੂ ਡਾਕਟਰ।
ਬਾਕੀ ਕੋਈ ਫੋਟ ਨਹੀਂ, ਸਾਂਗ ਨਹੀਂ ਹਨਾ, ਪੂਰਾ ਸਹੀ ਗੱਲ ਆ।
ਨਾ ਨਾ ਡਾਕਟਰ, ਉਹ ਜਿਹੜੀ ਹੋਊ ਆਪਾਂ ਦੱਸਾਂਗੇ, ਨਹੀਂ ਹੈ ਨਹੀਂ ਬਸ ਜਿਹੜੀ ਚੀਜ਼ ਦੱਸਾਂਗੇ ਫੋਨ ਤੇ ਹੋਊ ਕੁਛ।
ਲੈ ਇੱਕ ਨੰਬਰ ਆਰਡਰ। ਅੱਗੇ ਆ ਗਈ 2 ਨੰਬਰ ਤੇ ਵੱਛੀ। ਕਿੰਨੀ ਉਮਰ ਹੈ ਇਹਦੀ ਕਰਮ ਵਾਲੀ ਦੀ?
ਇਹਦੀ ਡਾਕਟਰ ਬੱਚੇ ਦੀ 9 ਕੁ ਮਹੀਨਿਆਂ ਦੀ ਉਮਰ ਆ, ਦੰਦੀ ਖੀਰੀ ਹੈ ਵੀ।
ਓਕੇ। ਤੇ ਕਿਹੜੇ ਸੀਮਨ ਦੀ ਆ ਪਤਾ ਕੁਛ?
ਲੈ ਨਾ ਡਾਕਟਰ, ਸੀਮਨ ਦਾ ਆਪਾਂ ਨੂੰ ਕੋਈ ਨਹੀਂ ਪਤਾ, ਆਪਣੀਆਂ ਲਿਆਂਦੀਆਂ, ਮੈਂ ਐਵੇਂ ਕਹਿ ਦਈਏ ਫਲਾਨੇ ਸੀਮਨ ਦੀ ਹਨਾ, ਉਹਦਾ ਕੋਈ ਫਾਇਦਾ ਨਹੀਂ।
ਓਕੇ
ਸੀਮਨ ਬਣਾਉਣ ਨੂੰ ਤਾਂ ਹੁਣ ਬਣਾ ਦਿੰਦੇ ਆ, ਉਹਦਾ ਕੀ ਅਸਰ ਆ, ਅਗਲੇ ਦੇਖ ਪਰਖ ਕੇ ਆਪਦੀ ਸਾਂਭ ਨਾਲ ਲੈਣੀ ਆ।
ਠੀਕ ਆ।
ਵੱਛੀ ਜਰਸੀ ਆ, ਜਾਤ ਆ, ਕੁਆਲਿਟੀ ਆ ਹਨਾ। ਲੈ ਝੋਲੀ ਝਾਲੀ ਦਿਖਾ ਦੇ, ਚਾਰੇ ਥਣ ਗੁਲਾਬੀ ਥਣ, ਕੋਈ ਉਹ ਚੀਜ਼ ਨਹੀਂ।
ਝੋਲੀ ਕਿਵੇਂ ਆ? ਲੈ ਬਈ, ਚਾਰ ਥਣ, ਕੱਲਾ ਕੱਲਾ ਥਣ, ਬਿਊਟੀ ਇੱਕ ਨੰਬਰ।
ਮੱਥੇ ਟੋਆ, ਛੋਟਾ ਕੰਨ,
ਸਹੀ ਆ। ਖੋਲ ਦੇ ਮੜੀ, ਤੋੜ ਦੇ। ਫੁੱਲ ਬਰੀਡ ਆ, ਪਲੀ ਵੀ ਚੰਗੀ ਆ, ਜਰਸੀ ਦਾ ਬੱਚਾ, ਮੰਗ ਫੁੱਲ ਆ, ਮਿਲਦੀ ਘੱਟ ਆ, ਬਿਊਟੀ ਚੈੱਕ।
ਇਹਦਾ ਮਿਲਦੇ ਨੇ ਡਾਕਟਰ। ਇਹ ਲੈਤੀਆਂ ਆ ਦੋਨੇ ਵੱਛੀਆਂ ਆਪਾਂ ਇੱਕ ਘਰੋਂ ਲੈਤੀਆਂ।
ਠੀਕ ਆ। ਕਲਰ ਕੁਲਰ ਬੜਾ ਚੰਗਾ ਨਾ ਕਰਮ ਵਾਲੀ ਦਾ, ਕਿਆ ਬਾਤ। ਚਾਰ ਥਣ, ਦੰਦੋਂ ਖੀਰੀ ਹਨਾ ਜੀ।
ਹਾਂ, ਦੰਦੋ ਖੀਰੀ ਆ।
ਇਹਦਾ ਮੁੱਲ ਜਾਇਜ਼ ਆ?
ਇਹ ਖੁੱਲੀਆਂ ਛੱਡੀਆਂ ਹੋਈਆਂ ਡਾਕਟਰ, ਮੰਨ ਲਾ ਧਲੇਰੇ ਦੀ ਔਲ ਕਰਦੀਆਂ। ਇਹਦਾ ਵੀ ਮੁੱਲ ਫੋਨ ਤੇ ਕਰਾਂਗੇ ਡਾਕਟਰ, ਚਾਰਾਂ ਵੱਛੀਆਂ ਦਾ ਮੁੱਲ ਜਾਇਜ਼ ਹੀ ਹੋਣਾ, ਕਰਾਂਗੇ ਫੋਨ ਤੇ।
ਠੀਕ ਆ, ਓਕੇ, ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ।
ਜੇ ਕੋਈ ਤਿੰਨੇ ਚਾਰੇ ਇਕੱਠੀਆਂ ਲੈਂਦਾ ਉਹ ਜਿਹਾ ਕਰ ਲਾਂਗੇ।
ਓਕੇ ਬਾਈ, ਖਿੱਚ ਕੇ ਬਾਈ ਕਹਿੰਦਾ ਜਮਾਂ ਜਾਇਜ਼ ਮੁੱਲ ਰੱਖਾਂਗੇ।
ਕੁਆਲਿਟੀ ਦੇ ਹਿਸਾਬ ਨਾਲ ਮੁੱਲ ਜਮਾਂ ਜਾਇਜ਼ ਕਰਾਂਗੇ।
ਬੱਚਾ ਚੰਗਾ ਹਨਾ।
ਹਾਂ, ਬੱਚਾ ਚੰਗਾ ਡਾਕਟਰ, ਧਲੇਰੇ ਦੀ ਔਲ ਕਰਦੀ ਆ, ਉਹਨਾਂ ਦੇ ਖੁੱਲੀਆਂ ਫਿਰਦੀਆਂ ਸੀ ਮੈਂ ਨਾ।
ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਬਹੁਤ ਚੰਗਾ।
ਪੁੜਾ ਪੜਾ ਬੱਚੀ ਦਾ, ਸੈਨਿਕ ਸੂਨਿਕ ਮੰਨ ਲਾ, ਲੈਂਥ ਲੂੰਥ ਬਹੁਤ ਆ ਬੱਚੀ ਦੀ।
ਸਹੀ ਗੱਲ ਆ ਬਾਈ। ਅੱਗੇ ਆ ਗਈ 3 ਨੰਬਰ ਵੱਛੀ, ਇਹਦੀ ਉਮਰ ਕਿੰਨੀ ਕੁ ਭਰਾ?
ਇਹਦੀ ਡਾਕਟਰ 7 ਮਹੀਨਿਆਂ ਦਾ ਬੱਚਾ ਦੋਨੇ,
ਚਾਰ ਥਣ, ਦੰਦੋਂ ਖੀਰੀ।
ਚਾਰ ਥਣ, ਦੰਦੋ ਖੀਰੀ, ਇਹ ਗੱਲ ਦੀ ਗਾਰੰਟੀ ਹੋ ਡਾਕਟਰ, ਦੰਦੋ ਖੀਰੀ ਤੇ ਫੋੜ ਥਾਣ।
ਲੈ ਬਾਈ, ਝੋਲੀ ਇੱਕ ਨੰਬਰ, ਚਾਰ ਥਣ, ਕਲਰ ਕੁਲਰ ਬੜਾ ਚੰਗਾ ਕਰਮ ਵਾਲੀ ਦਾ।
ਲੈ ਝੋਲੀ ਝਾਲੀ ਡਾਕਟਰ, ਬੱਚੀ ਦਾ ਥਣ ਦਿਖਾ ਕਿੰਨਾ ਚੰਗਾ, ਬੈਸ ਬੈਸ ਤੇ ਲੱਗਿਆ ਹੋਇਆ,
ਸਹੀ ਗੱਲ ਆ, ਬਹੁਤ ਚੰਗਾ ਥਣ ਆ। ਇੱਕ ਨੰਬਰ ਥਣ ਲੱਗਿਆ, ਝੋਲੀ ਬੜੀ ਚੰਗੀ ਆ ਨਾ।
ਬਹੁਤ ਚੰਗੀ ਹੈ ਡਾਕਟਰ।
ਕਿਆ ਬਾਤ ਆ ਬਈ।
ਲੈ
ਦੰਦੋਂ ਖੀਰੀ ਵੀ ਓਕੇ ਬਈ। ਖੋਲ ਦੇ ਮੜੀ, ਤੋੜ ਦੇ। ਫੇਸ ਦੀ ਬਿਊਟੀ, ਕਲਰ ਕੁਲਰ, ਕੱਦ, ਝੋਲੀ ਇੱਕ ਨੰਬਰ ਆ।
ਪੈਂਟ ਪਰੌਂਟ ਜੱਤ ਜੁੱਤ ਦੇਖ ਡਾਕਟਰ, ਬੋਦੀ ਦੇਖ, ਮੱਥੇ ਟੋਆ ਦੇਖ ਬੱਚੀ ਦੇ।
ਤੇ ਮਾਂ ਦਾ ਰਿਕਾਰਡ ਪਤਾ ਕੁਛ ਬਈ?
ਨਾ ਡਾਕਟਰ, ਮਾਂ ਦਾ ਰਿਕਾਰਡ ਨਹੀਂ ਪਤਾ, ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਸਹੀ ਆ ਬਾਈ। ਬਾਕੀ ਤੋਰੋ।
ਜਿਹੜੇ ਹਿਸਾਬ ਨਾਲ ਜਾਤ ਆ ਬੱਚੀ ਨੇ, ਬੱਸੀ ਨੇ ਮੰਨ ਲਾ ਬਣ ਕੇ ਬਹੁਤ ਚੰਗੇ ਬੱਚਾ ਬਣ ਜਾਣਾ। 17-18 ਕਿਲੋ ਦੁੱਧ ਤਾਂ ਪਹਿਲੇ ਸੂਏ ਆਰਾਮ ਨਹੀਂ ਪਾ ਦੇਣਾ,
ਠੀਕ ਹੈ ਬਾਈ। ਬਿਊਟੀ ਦੇਖੋ ਬਾਈ।
ਬਸ ਇਹਦਾ ਪਾਲਣ ਦੀ ਘਾਟ ਆ ਮੰਨ ਲਾ। ਦੋ ਗੱਟੇ ਪੈ ਕੇ ਬੱਚੀ ਹੋਰ ਹੀ ਕੁਛ ਬਣ ਜੂ।
ਮੁੱਲ ਇਹਦਾ ਹੀ ਫੋਨ ਤੇ ਹੋ ਜੂ, ਜਾਇਜ਼ ਹੀ ਹੋਊਗਾ ਨਾ?
ਇਹਦਾ ਹੀ ਮੁੱਲ ਫੋਨ ਤੇ ਕਰਾਂਗੇ, ਜਮਾ ਜਾਇਜ਼ ਹੋਊ ਬੱਚਿਆਂ ਦੇ ਹਿਸਾਬ ਨਾਲ ਜਾਇਜ਼।
ਬਸ ਠੀਕ ਹੈ, ਓਕੇ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਹੀ ਵੱਛੀਆਂ ਦੇ ਦਿਆਂਗੇ।
ਹਾਂ, ਬੱਚੀਆਂ ਡਾਕਟਰ ਜਰਸੀਆਂ ਕਰਨੀਆਂ ਬਹੁਤ ਔਖੀਆਂ ਇਕੱਠੀਆਂ ਮੰਨ ਲਾ, ਆਪਾਂ ਤਾਂ ਫਿਰ ਤੁਰ ਕੇ ਭਾਲ ਧਾਲ ਕੇ ਪਿੰਡਾਂ ਚੋਂ ਲਿਆਉਣੇ ਆ ਮੰਨ ਲਾ ਹਨਾ।
ਓਕੇ ਬਾਈ। ਅੱਗੇ ਲਾਸਟ।
ਸੈਨਿਕ ਸੂਣ ਬੱਚੀ ਤੇ ਬਹੁਤ ਆ।
ਹਾਂਜੀ, ਇਹਦੀ ਕਿੰਨੀ ਉਮਰ ਆ?
ਇਹਦੀ ਵੀ ਡਾਕਟਰ 7 ਮਹੀਨਿਆਂ ਦਾ ਬੱਚਾ ਹੈਗਾ।
ਝੋਲੀ ਬੜੀ ਚੰਗੀ ਆ ਨਾ।
ਹਾਂ, ਝੋਲੀ ਦਿਖਾ ਦੇ,
ਚਾਰ ਥਣ, ਕੱਲਾ ਕੱਲਾ ਥਣ ਓਕੇ ਆ ਬਾਈ।
ਲੈ ਕੋਈ ਉਹ ਚੀਜ਼ ਨਹੀਂ।
ਹਾਂ, ਪਲੀ ਵੀ ਚੰਗੀ ਆ ਨਾ, ਪੂਰੀ ਜਾਨ ਵਾਲੀ ਵੱਛੀ ਆ।
ਦੰਦ ਦਿਖਾ ਦੇ ਡਾਕਟਰ,
ਲੈ ਫੇਸ ਦੇਖੋ, ਬੋਦੀ ਬਾਦੀ, ਟੋਆ ਟੋਆ ਪੂਰਾ ਚੰਗਾ, ਦੰਦ ਦੇਖੋ ਲੈ ਖੀਰੀ ਆ। ਮੜਿਆ ਬੋਲੇ ਚੱਕੀ ਤਾਂ ਹੈ।
ਪਿਓਰ ਖੀਰੀ ਹੈ।
ਜਮਾ ਕੀ ਓਕੇ। ਫੇਸ ਦੀ ਬਿਊਟੀ ਇੱਕ ਨੰਬਰ, ਟੋਆ ਟੋਆ ਚੰਗਾ, ਬਾਕੀ ਉੱਤੋਂ ਪੱਧਰ।
ਇਹਦਾ ਰਿਕਾਰਡ ਦੇ ਦਾਂਗੇ ਡਾਕਟਰ ਆਪਾਂ, ਜਦੋਂ ਲਿਆਂਦੀ ਆ ਉਹ ਬੰਦੇ ਨੇ ਘਰ ਘਰੇਲੂ ਬੰਦੇ ਤੋਂ ਲੈਤੀ ਆਪਦੀ ਫਾਰਮ ਚ, ਮੰਨ 50 0 ਵਾੜ ਦੀ ਆ ਬੱਚੀ।
ਠੀਕ ਹੈ ਜੀ। ਓਕੇ।
ਆਪਾਂ ਗੱਲ ਵੀ ਕਰਾ ਦਾਂਗੇ ਸਿੱਧੀ ਜਿਹੀ ਆਖੀ, ਉਹ ਕੋਈ ਚੱਕਰ ਨਹੀਂ।
ਠੀਕ ਆ।
ਤੋਰਾ ਤਾਰਾ ਦਿਖਾ ਬੱਚੀ ਦਾ, ਨੌਕਰੀਆਂ ਵਰਗੀ ਖੜਨੀ ਖੁੜਨੀ ਦਿਖਾ ਬੱਚੀ ਦੀ, ਬਿਊਟੀ ਬਹੁਤ ਆ ਬੱਚੇ ਦੀ।
ਸਹੀ ਗੱਲ ਆ, ਬਿਊਟੀ ਵਾਲੀ ਆ ਨਾ ਕਰਮ ਵਾਲੀ ਤੇ। ਕਿਆ ਬਾਤ ਆ ਬਾਈ ਫੇਸ ਦੇ।
ਕੰਨ ਕੁੰਨ ਦਿਖਾ ਡਾਕਟਰ।
ਟੋਆ, ਬੋਦੀ, ਕਲਰ ਉੱਤੋਂ ਪੱਧਰ।
ਬੇਲ ਬੂਲ ਵਾਲੀ ਬੱਚੀ ਆ ਹਜੇ, ਮੰਨ ਲਾ 7 ਕੁ ਮਹੀਨਿਆਂ ਦਾ ਬੱਚਾ ਹੀ ਆ, ਪਲਾ ਬਹੁਤ ਚੰਗਾ।
ਸਹੀ ਆ। ਠੀਕ ਆ।
ਤੋਰਾ ਤਾਰਾ, ਹਾਂ ਕੁਆਲਿਟੀ ਬਹੁਤ ਆ ਡਾਕਟਰ।
ਕੁਆਲਿਟੀ ਵਾਲੀ ਆ ਕਰਮ ਵਾਲੀ ਤੇ ਹਨਾ ਬਾਈ। ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਨਗਸੀ ਭਰਾ ਕੋਲ ਚਾਰ ਚਾਰ ਹੀ ਰਖਾਤੇ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।